ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਤੁਸੀਂ ਪਰਮੇਸ਼ਰ ਦਾ ਮਨ ਕਿਵੇਂ ਬਦਲ ਸਕਦੇ ਹੋ? ਉਤਪਤ ਅਧਿਆਇ 8 ਉਹਦੀ 21 ਆਇਤ। ਅਤੇ ਯਹੋਵਾ ਨੇ ਉਹ ਸੁਗੰਧ ਸੁੰਘੀ, ਸੋ ਯਹੋਵਾ ਨੇ ਆਪਣੇ ਮਨ ਵਿੱਚ ਆਖਿਆ, ਮੈਂ ਫੇਰ ਕਦੀ ਜ਼ਮੀਨ ਨੂੰ ਆਦਮੀ ਦੇ ਕਾਰਨ ਸ਼ਰਾਪ ਨਹੀਂ ਦਿਆਂਗਾ, ਭਾਵੇਂ ਆਦਮੀ ਦੇ ਮਨ ਦੀ ਭਾਵਨਾ ਉਸ ਦੀ ਜਵਾਨੀ ਤੋਂ ਬੁਰੀ ਹੀ ਹੈ। ਅਤੇ ਮੈਂ ਫੇਰ ਕਦੀ ਸਰਬੱਤ ਜੀਆਂ ਨੂੰ ਨਹੀਂ ਮਾਰਾਂਗਾ, ਜਿਵੇਂ ਮੈਂ ਹੁਣ ਕੀਤਾ ਹੈ। ਮੇਰੇ ਪਿਆਰਿਓ, ਅੱਜ ਲੋਕਾਂ ਵਿੱਚ ਬਹੁਤ ਗੁੰਮਰਾਹ ਕਰਨ ਵਾਲੀਆਂ ਸਿੱਖਿਆ ਹੈ ਕਿ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਪਰਮੇਸ਼ਰ ਪਹਿਲਾਂ ਹੀ ਸਭ ਕੁਝ ਕਰ ਚੁੱਕਾ ਹੈ। ਹਾਂ, ਉਸਨੇ ਇਹ ਕਰ ਦਿੱਤਾ ਹੈ, ਪਰ ਹੁਣ ਸਾਨੂੰ ਉਸਦੇ ਕੀਤੇ ਕੰਮਾਂ ਦੀ ਕਦਰ ਕਰਨੀ ਚਾਹੀਦੀ ਹੈ ਜੋ ਉਸਨੇ ਕੀਤੇ ਹਨ, ਕਿਉਂਕਿ ਅਸੀਂ ਮੁਕਤੀ ਪਾਉਣ ਲਈ ਕੁਝ ਨਹੀਂ ਕੀਤਾ। ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਰੂਪ ਬਦਲਿਆ ਗਿਆ ਸੀ, ਤਾਂ ਮੂਸਾ ਅਤੇ ਏਲੀਆ ਨੇ ਉਸ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ। ਸਿਰਫ ਮੂਸਾ ਹੀ ਕਿਉਂ ਸੀ ਅਤੇ ਉੱਥੇ ਕੋਈ ਹੋਰ ਨਹੀਂ ਸੀ? ਬਾਈਬਲ ਸਾਨੂੰ ਦੱਸਦੀ ਹੈ ਕਿ ਪਰਮੇਸ਼ਰ ਨੇ ਮੂਸਾ ਨੂੰ ਕਨਾਨ ਜਾਣ ਨਹੀਂ ਦਿੱਤਾ ਸੀ। ਫਿਰ ਮੂਸਾ ਪ੍ਰਭੂ ਨਾਲ ਕਿਉਂ ਗੱਲ ਕਰ ਰਿਹਾ ਸੀ? ਇੱਕ ਅਜਿਹਾ ਵਿਅਕਤੀ ਕਿਉਂ ਨਹੀਂ ਜੋ ਪੂਰੀ ਤਰ੍ਹਾਂ ਸੰਪੂਰਨ ਸੀ? ਕਿਉਂਕਿ ਮੂਸਾ ਨੇ ਬਲੀਦਾਨ ਚੜ੍ਹਾਇਆ ਸੀ। ਬਾਈਬਲ ਦੱਸਦੀ ਹੈ ਕਿ ਮੂਸਾ ਮਿਸਰ ਦਾ ਰਾਜਕੁਮਾਰ ਸੀ, ਪਰ ਉਸਨੇ ਸਭ ਕੁਝ ਤਿਆਗ ਦਿੱਤਾ ਅਤੇ ਮਸੀਹ ਲਈ ਦੋਸ਼ੀ ਠਹਿਰਾਇਆ ਗਿਆ। ਇਹ ਉਸਦਾ ਬਲੀਦਾਨ ਸੀ। ਇਸ ਲਈ ਪਰਮੇਸ਼ਰ ਨੇ ਮੂਸਾ ਨਾਲ ਗੱਲ ਕੀਤੀ। ਮੂਸਾ ਕੌਣ ਸੀ? ਇੱਕ ਆਦਮੀ ਜਿਸ ਨੇ ਬਲੀਦਾਨ ਚੜ੍ਹਾਇਆ। ਉਸਨੇ ਗਲਤੀਆਂ ਕੀਤੀਆਂ, ਪਰ ਪਰਮੇਸ਼ਰ ਨੇ ਉਸ ਨੂੰ ਯਾਦ ਰੱਖਿਆ ਕਿਉਂਕਿ ਉਸਨੇ ਬਲੀਦਾਨ ਚੜ੍ਹਾਇਆ। ਬਾਈਬਲ ਦੱਸਦੀ ਹੈ, ਜਦੋਂ ਨੂਹ ਨੇ ਯਹੋਵਾ ਨੂੰ ਸ਼ੁੱਧ ਪੰਛੀਆਂ ਅਤੇ ਜਾਨਵਰਾਂ ਦੀ ਬਲੀ ਚੜ੍ਹਾਈ, ਜਿਵੇਂ ਹੀ ਨੂਹ ਨੇ ਬਲੀ ਚੜ੍ਹਾਈਆਂ, ਯਹੋਵਾ ਨੇ ਉਸ ਸੁਹਾਵਣੀ ਖੁਸ਼ਬੂ ਸੁੰਘਣ ਤੋਂ ਬਾਅਦ ਸੋਚਿਆ। ਉਸ ਸਮੇਂ ਨੂਹ ਨੇ ਭਵਿੱਖ ਦੀ ਪਰਵਾਹ ਕੀਤੇ ਬਿਨਾਂ ਬਲੀ ਚੜ੍ਹਾਈ ਅਤੇ ਇਸ ਨੂੰ ਦੇਖ ਕੇ ਪਰਮੇਸ਼ਰ ਸੋਚਣ ਲੱਗ ਪਿਆ। ਅੱਜ ਅਸੀਂ ਸੋਚਦੇ ਹਾਂ ਕਿ ਇਹ ਆਪਣੇ ਆਪ ਹੋ ਜਾਵੇਗਾ, ਪ੍ਰਭੂ ਸਭ ਕੁਝ ਜਾਣਦਾ ਹੈ, ਉਹ ਮੈਨੂੰ ਪਿਆਰ ਕਰਦਾ ਹੈ, ਇਹ ਸਾਰੀਆਂ ਚੀਜ਼ਾਂ ਠੀਕ ਹਨ। ਪਰ ਯਾਦ ਰੱਖੋ, ਅਨੁਗ੍ਰਹਿ ਦਾ ਮਤਲਬ ਚੁੱਪ ਕਰਕੇ ਬੈਠਣਾ, ਬੀਜ ਨਾ ਬੀਜਣਾ, ਪ੍ਰਾਰਥਨਾ ਨਾ ਕਰਨਾ ਨਹੀਂ ਹੈ, ਸਗੋਂ ਇਹ ਕੰਮ ਭਰਪੂਰ ਮਾਤਰਾ ਨਾਲ ਕਰਨਾ ਹੈ। ਯਾਦ ਰੱਖੋ, ਨੂਹ ਦੇ ਸਮੇਂ ਵਿੱਚ ਪਰਮੇਸ਼ਰ ਗੁੱਸੇ ਸੀ।
ਪਰ ਜਿਵੇਂ ਹੀ ਨੂਹ ਨੇ ਬਲੀਆਂ ਚੜ੍ਹਾਈਆਂ, ਪਰਮੇਸ਼ਰ ਨੇ ਸੋਚਿਆ, ਯਾਨੀ ਉਸ ਦਾ ਮਨ ਠੰਡਾ ਹੋਣ ਲੱਗ ਪਿਆ। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਸੀਂ ਪਰਮੇਸ਼ਰ ਨੂੰ ਸੋਚਣ ਲਈ ਮਜਬੂਰ ਕਰ ਸਕਦੇ ਹੋ ਜਾਂ ਉਸ ਦਾ ਮਨ ਬਦਲ ਸਕਦੇ ਹੋ? ਕਿਵੇਂ? ਪ੍ਰਾਰਥਨਾ ਵਿੱਚ ਸਮਾਂ ਬਿਤਾਉਣ ਨਾਲ, ਬੀਜ ਬੀਜਣ ਨਾਲ। ਜਿਸ ਦਿਨ ਤੁਸੀਂ ਬਲੀਦਾਨ ਕਰਨਾ ਸ਼ੁਰੂ ਕਰਦੇ ਹੋ, ਪਰਮੇਸ਼ਰ ਤੁਹਾਡੇ ਬਾਰੇ ਸੋਚਣਾ ਸ਼ੁਰੂ ਕਰ ਦੇਵੇਗਾ, ਕਿਉਂਕਿ ਘੱਟ ਬਲੀਦਾਨ ਦਾ ਮਤਲਬ ਹੈ ਤੁਸੀਂ ਪਰਮੇਸ਼ਰ ਨੂੰ ਘੱਟ ਪਿਆਰ ਕਰਦੇ ਹੋ। ਜਿਨ੍ਹਾਂ ਲੋਕਾਂ ਨੇ ਸਭ ਤੋਂ ਵੱਡੇ ਬਲੀਦਾਨ ਚੜ੍ਹਾਏ ਹਨ, ਉਹਨਾਂ ਦੇ ਨਾਮ ਅੱਜ ਤੱਕ ਯਾਦ ਕੀਤੇ ਜਾਂਦੇ ਹਨ। ਇਸ ਲਈ ਜਦੋਂ ਤੁਸੀਂ ਪਰਮੇਸ਼ਰ ਦੇ ਲਈ ਬਲੀਦਾਨ ਕਰਨਾ ਸ਼ੁਰੂ ਕਰਦੇ ਹੋ, ਭਾਵੇਂ ਇਹ ਪ੍ਰਾਰਥਨਾ ਵਿੱਚ ਸਮੇਂ ਦਾ ਬਲੀਦਾਨ ਹੋਵੇ ਜਾਂ ਪੈਸੇ ਦਾ ਬਲੀਦਾਨ ਹੋਵੇ ਜਾਂ ਫਿਰ ਤੁਹਾਡੇ ਕੋਲ ਜੋ ਵੀ ਹੈ ਉਸ ਦਾ ਬਲੀਦਾਨ ਹੋਵੇ, ਪਰਮੇਸ਼ਰ ਤੁਹਾਡੇ ਬਾਰੇ ਸੋਚੇਗਾ ਅਤੇ ਤੁਹਾਨੂੰ ਬਰਕਤ ਦੇਵੇਗਾ ਅਤੇ ਤੁਹਾਨੂੰ ਤੁਹਾਡੇ ਬਲੀਦਾਨਾਂ ਦੇ ਕਾਰਨ ਯਾਦ ਕੀਤਾ ਜਾਵੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਮੈਂ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਿਨਾਂ ਤੁਹਾਡੇ ਰਾਜ ਦੇ ਲਈ ਸਭ ਤੋਂ ਵੱਡੇ ਬੀਜ ਬੀਜਾਂਗਾ। ਤੁਸੀਂ ਮੈਨੂੰ ਅਨੁਗ੍ਰਹਿ ਦਿਓ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।